ਸਾਡੇ ਮਾਨਜੋਬ ਸੀਐਮ ਸਾਹਿਬ ਦੇ ਜਿਹੜੇ ਯੁੱਧ ਨਸ਼ਾ ਅੰਰੋਧ ਦਾ ਇਹਗਾ ਸਾਰਾ ਪ੍ਰੋਗਰਾਮ ਦਿੱਤਾ ਗਿਆ ਪੰਜਾਬ ਵਾਸਤੇ ਡਰਗ ਕਾਟਲ ਚਲਾਉਣ ਵਾਲੇ ਮੇਨ 스ਮਗਲਰ ਫੜੇ ਗਏ ਨੇ ਉਹਨਾਂ ਤੋਂ ਤਿੰਨ ਮੋਟਰਸਾਈਕਲ ਵੀ ਬਰਾਮਦ ਹੋਏ ਨੇ ਜੇ ਆਪਾਂ ਇਹਦੀ ਇਨਵੈਸਟੀਗੇਸ਼ਨ ਦੇ ਵੱਲ ਦੇਖੀਏ ਤਾਂ ਇਹ ਤਿੰਨੇ ਜਿਹੜੇ ਮੇਨ ਮੁਲਜ਼ਮ ਨੇ ਉਹ ਸਾਰੇ ਫਿਰੋਜ਼ਪੁਰ ਜਲਾਲਾਬਾਦ ਮੈਲਟ ਦੇ ਨੇ ਔਰ ਉਹਨਾਂ ਦੀ ਮਡਲੀ ਪੁੱਛ ਕੇ ਤੋਂ ਹੀ ਗੱਲ ਪਤਾ ਲੱਗੀ ਹੈ ਕਿ ਉਸ ਫਰੋਜ਼ਪੁਰ ਸੈਕਟਰ ਦੇ ਵਿੱਚ ਡਰੋਨਸ ਰਾਹੀਂ ਜਿਹੜੀ ਪੋਸ਼ਨ ਹੁੰਦੀ ਹੈ ਕਰਾਸ ਬਾਰਡਰ ਹੀਰੋਇਨ ਉਹਨੂੰ ਲਿਆ ਕੇ ਤੇ ਸਪਲਾਈ ਕਰਦੇ ਸੀਗੇ ਅਲੱਗ-ਅਲੱਗ ਏਰੀਆ 'ਚ ਕਿਉਂਕਿ ਆਮ ਜੇ ਪਹਿਲਾਂ ਪਾ ਦੇਖੀ ਅਮਰਸਰ ਸੈਕਟਰ ਯੂਜ਼ ਹੋਇਆ ਹੁਣ ਕੀ ਇਹ ਫਰੋਜ਼ਪੁਰ ਸੈਕਟਰ ਦਾ ਸਾਰਾ ਇੱਕ ਆਰਟਲ ਹੈਗਾ ਇਹਦੇ ਜਿਹੜੇ ਤਿੰਨ ਮੁਲਜ਼ਮ ਤਾਂ ਮੇਜਰ ਨੇ ਇੱਕ ਜੂਵਿਨਾਈ ਲਾਇਆ ਦੇ ਚੌਥਾ ਉਹ ਉਹਦੇ ਪੁੱਛ ਕੇ ਚਾਇਆ ਕਿ ਉਹਨੂੰ ਬਿੰਗ ਛੋਟਾ ਹੋਣ ਦੇ ਕਰਕੇ ਉਹਦਾ ਫਾਇਦਾ ਲੈਂਦੇ ਰਹੇ ਕਿ ਸਤਲੁਜ ਜਿਹੜਾ ਦਰਿਆ ਉੱਥੇ ਵਗਦਾ ਹੈ ਉਹਦੇ ਵਿੱਚ ਕਿਸ਼ਤੀ ਰਾਹੀ ਉਹ ਆਪਣੇ ਪਿੰਡ ਤੋਂ ਦੂਸਰੇ ਪਿੰਡਾਂ ਜਾਂਦਾ ਜਿਹੜੇ ਬਾਰਡਰ ਦੇ ਨਾਲ ਹੈ ਤੇ ਉਸ ਤੋਂ ਜਾ ਕੇ ਕਨਸਾਈਨਮੈਂਟ ਚੁੱਕ ਕੇ ਵਾਪਸ ਫੇਰ ਜਿਹੜੀ ਹੈ ਕਿਸ਼ਤੀ ਰਾਹੀ ਆਪਣੇ ਪਿੰਡ 'ਚ ਵਾਪਸ ਆ ਕੇ ਫਿਰ ਮੇਨ ਲੈਂਡ 'ਤੇ ਸਪਲਾਈ ਕਰਦਾ ਰਿਹਾ ਸੋ ਇਹ ਨਵੀਂ ਐਕੀ ਗੱਲ ਆਈ ਹੈ ਕਿ ਡਰੋਨ ਤੋਂ ਬਾਅਦ ਉੱਥੇ ਖੇਤਾਂ 'ਚ ਗਿਰ ਗਈ ਜਾਂ ਕਿਸੇ ਦੇ ਘਰਾਂ ਕੋਲ ਗਿਰ ਗਈ ਉੱਥੋਂ ਇਹਨਾਂ ਨੇ ਸਤਲੁਜ ਦਰਿਆ ਕ੍ਰੋਸ ਕਰਕੇ ਉਧਰ ਫਿਰੋਜ਼ਪੁਰ ਏਰੀਏ 'ਚ ਉਹਨੂੰ ਲਿਆ ਕੇ ਫਿਰ ਵਾਪਸ ਵੀ ਉਹਨੂੰ ਮੇਨਲੈਂਡ ਤੇ ਥਰੂ ਬੋਟ ਹੀ ਲੈ ਕੇ ਆਉਂਦੇ ਰਹੇ ਸੋ ਇਹਦੇ ਜਿਹੜੇ ਇਹ ਤਿੰਨ ਮੁਲਜ਼ਮ ਨੇ ترਸੀਮ ਸਿੰਘ ਹੈ ਇਹ ਹੈਗਾ ਪਿੰਡ ਕਬਾਇਆ ਥਾਣਾ ਸਦਰ ਜਲਾਲਾਬਾਦ ਦਾ 23 ਸਾਲ ਦੀ ਉਹਦੀ ਉਮਰ ਹੈ 12ਵੀਂ ਪੜਿਆ ਲੇਬਰ ਦਾ ਕੰਮ ਕਰਦਾ ਹੈ ਪਹਿਲਾਂ ਕੋਈ ਕੇਸ ਨਹੀਂ ਹੈ ਇਦਾਂ ਹੀ ਅਮਰਿਤ ਸਿੰਘ ਅੰਬੀ ਹੈ ਇਹ ਚੱਕ ਹੀਵਾ ਸਦਰ ਜਲਾਲਾਬਾਦ ਫਾਜ਼ਲਕਾ ਡਿਸਟ੍ਰਿਕਟ ਦਾ 21 ਸਾਲ ਦਾ 10ਵੀਂ ਪਾਸ ਹੈ ਲੇਬਰ ਦਾ ਹੀ ਕੰਮ ਕਰਦਾ ਪਹਿਲਾਂ ਵੀ ਕੋਈ ਇਸ ਕੋਈ ਦਰਜ ਨਹੀਂ ਨਵੇਂ ਹੈ ਸਾਰੇ ਜਿਹੜਾ ਜੁਵਿਨਾਈਲ ਹੈ ਉਹ ਵੀ ਫਿਰੋਜ਼ਪੁਰ ਏਰੀਆ ਦਾ ਰਹਿਣ ਵਾਲਾ ਹੈ 16 ਸਾਲ ਉਮਰ ਹੈ 7ਵੀਂ ਤੱਕ ਐਜੂਕੇਸ਼ਨ ਪੜ੍ਹੀ ਹੈ ਉਹਨੇ ਤੇ ਇਸ ਤੋਂ ਇਲਾਵਾ ਰਮਨਜੀਤ ਰਮਨ ਹੈ ਇਹ ਹੈਗਾ ਖਾਲੜੇ ਤਰਨਤਾਰਨ ਦਾ 19 ਸਾਲ ਦਾ ਇਹ ਪਿੱਖੀਵਿੰਡ ਪੜ੍ਹਾਈ ਕਰ ਰਿਹਾ ਕਾਲਜ ਦੇ ਵਿੱਚ ਸੋ ਜੇ ਆਪਾਂ ਇਹ ਚਾਤੀ ਮਾਰੀਏ ਕਿ ਨਵੇਂ ਬੱਚੇ ਜਿਹੜੇ ਐ ਇਸ ਜਿਹੜੇ ਉਹ ਲਾਲਚ ਦੇ ਵਿੱਚ ਡਰੱਗਸ ਦੇ ਪਾ ਕੇ ਤੇ ਇਹ ਸਾਰੀਆਂ ਐਕਟੀਵਿਟੀਜ਼ ਦੇ ਵਿੱਚ ਜਿਹੜੇ ਉਹ ਸ਼ਾਮਲ ਹੋ ਰਹੇ ਸਪਗਲਿੰਗ ਦੇ ਔਰ ਮੈਂ ਸਮਝਦਾ ਕਿ ਇਹਦੇ ਚ ਤੁਹਾਡੇ ਰਾਹੀਂ ਜ਼ਰੂਰ ਮੈਂ ਮੈਸੇਜ ਦੇਣਾ ਚਾਹੁੰਦਾ ਕਿ ਨਵੇਂ ਬੱਚਿਆਂ ਨੂੰ ਇਸ ਗੱਲ ਤੋਂ ਗਰੇਜ਼ ਕਰਨਾ ਚਾਹੀਦਾ ਔਰ ਲਾਲਚ 'ਚ ਆ ਕੇ ਆਪਣੀ ਜ਼ਿੰਦਗੀ ਨਾ ਖਰਾਬ ਕਰਨ ਮਿਹਨਤ ਦੇ ਨਾਲ ਆਪਣੀ ਕਮਾਈ ਕਰਨ ਤਾਕੇ ਵਧੀਆ ਉਹਨਾਂ ਦਾ ਜੀਵਨ ਗੁਜ਼ਰੇ ਇਹ ਨਸ਼ਾ ਕਰਨ ਦੀ ਆਦਤ ਸੀ ਜਾਂ ਫਿਰ ਪੈਸੇ ਦਾ ਲਾਲਚ ਨਾ ਦਿੱਤਾ ਪੈਸੇ ਵਾਲਾ ਹੀ ਹੈ ਜੀ ਜ਼ਿਆਦਾ ਨਸ਼ੇ ਵਾਲਾ ਨਹੀਂ ਇੰਨਾ ਕੋਈ ਗੱਲ ਸਾਹਮਣੇ ਆਈ ਕਿਉਂਕਿ ਯੰਗਸਟਰ ਨੇ ਅਜੇ ਇਦਾਂ ਜੀ ਵਿੱਚ ਦਰਿਆ ਚੱਲਦਾ ਇਹਨਾਂ ਦੇ ਪਿੰਡ ਤੋਂ ਅੱਗੇ ਫਿਰ ਪਿੰਡ ਨੇ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਉਹ ਉੱਥੇ ਜਦੋਂ ਇਹਨਾਂ ਨੇ ਕਿਉਂਕਿ ਜੇ ਆਪਾਂ ਮੇਨ ਕਿਸੇ ਪੁੱਲ ਪਾਲ ਤੋਂ ਜਾਣੇ ਕੋਈ ਨਾ ਕੋਈ ਚੈਕਿੰਗ ਹੋ ਜਾਂਦੀ ਹੈ ਤਾਂ ਆਮ ਹੁੰਦਾ ਵੀ ਕਿਸ਼ਤੀ ਨਾਲ ਉਧਰ ਟੱਪ ਕੇ ਕਿਸ਼ਤੀ ਨਾਲ ਹੀ ਮੁੜਿਆ ਏ ਉਹਦੇ 'ਚ ਕਈ ਵਾਰ ਇਕੱਲਾ ਕਹਿੰਦਾ ਪਿੰਡ ਦੇ ਬੱਚਾ ਕੋਈ ਜਾ ਰਿਹਾ ਜਾਂ ਹੋਰ ਆ ਗਿਆ ਉਹਦੇ 'ਚ پاکستان بیسਡ ਸਮਗੰਦਰ ਹੈਗੇ ਜੀ ਕਿਉਂਕਿ ਇਹਨਾਂ ਦਾ رابطہ ਜਦੋਂ ਤਾਰਾਂ ਤੋਂ ਪਾਰ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਹੋ ਜਾਂਦਾ ਉਹਨਾਂ ਨਾਲ ਇਹ ਸਾਰਾ ਟਾਈ ਅਪ ਸਿਗਾ ਇਹਨਾਂ ਦਾ ਫੋਨਾ ਰਹੀ ਤੇ ਉਹਦੇ ਨਾਲ ਹੀ ਡਰੋਨ ਦੀ ਜਿਹੜੀ ਹੈ ਉਹ ਡਰਾਪਿੰਗ ਹੁੰਦੀ ਰਹੀ ਹੈ ਦੇਖੋ ਮੈਂ ਤਾਂ ਤਾਂ ਹੀ ਕਹਿੰਨਾ ਜੀ ਆਪਣੇ ਸਮਾਜ ਦੇ ਵਿੱਚ ਜਿਹੜਾ ਲਾਲਚ ਦੇ ਵਿੱਚ ਫਸ ਰਹੇ ਬੱਚੇ ਇਹਨਾਂ ਨੂੰ ਪੇਰੈਂਟਸ ਨੂੰ ਆਪਾਂ ਨੂੰ ਸਾਰਿਆਂ ਨੂੰ ਨਾਲ ਕੇ ਕੰਮ ਕਰਨਾ ਹੀ ਚਾਹੀਦਾ ਜੀ ਕਿ ਨਵੀਂ ਜਿਹੜੀ ਸਾਡੀ ਜਨਰੇਸ਼ਨ ਹੈ ਇਧਰੋਂ ਇਹਨਾਂ ਨੂੰ ਸਮਝਾਇਆ ਜਾਵੇ ਕਾਉਂਸਲ ਕੀਤਾ ਜਾਵੇ ਸੋ ਦੈਟ ਇਹ ਆਪਣੀ ਜ਼ਿੰਦਗੀ ਨਾ ਖਰਾਬ ਕਰ ਸਰ ਕਾਲਜ ਸਟੂਡੈਂਟ ਵੀ ਅਚੀਕ ਕੋਈ ਬੱਚਾ ਉਹੀ ਹੈ ਜਿਹੜਾ ਆਪਣੇ ਰਮਨਜੀਤ ਹੈ ਪੜਦਾ ਭਿੱਖੀ ਵਿੰਡ ਵੀ ਹੈ